DD PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ ਬਹੁਤ ਸਵਾਗਤ। ਦੋਸਤੋ, ਦੇਸ਼ ਦੀਆਂ ਸਰਕਾਰਾਂ ਸਾਡੇ ਦੇਸ਼ ਦੇ ਨਾਗਰਿਕਾਂ ਦੀ ਹਮੇਸ਼ਾ ਚਿੰਤਾ ਕਰਦੀਆਂ ਨਜ਼ਰ ਆਉਂਦੀਆਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਵੀ ਕੋਈ ਐਸਾ ਮਿਸ਼ਨ ਹੁੰਦਾ ਜਿਹੜਾ ਯੂਨਾਈਟਿਡ ਨੇਸ਼ਨਸ ਫੋਲੋ ਕਰਦਾ, ਉਸ ਨੂੰ ਆਪਣੇ ਦੇਸ਼ ਵਿੱਚ ਅਸੀਂ ਕਿਸ ਤਰੀਕੇ ਨਾਲ ਆਪਣੇ ਨਾਗਰਿਕਾਂ ਨੂੰ ਬਚਾ ਸਕਦੇ ਹਾਂ, ਇਹੋ ਜਿਹੀ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਸੋ ਉਹਦੇ ਉੱਤੇ ਪਹਿਲ ਕਦਮੀ ਕਰਦੇ ਆ। ਪੂਰੀ ਦੁਨੀਆ ਵਿੱਚ ਟਿਊਬਰਕਲੋਸਿਸ, ਟੀ ਬੀ ਨਾਂ ਦੀ ਬਿਮਾਰੀ ਜਿਹੜੀ ਹੈ ਉਹ ਪਾਈ ਜਾਂਦੀ ਹੈ, ਲੇਕਿਨ ਭਾਰਤ ਦੇ ਵਿੱਚ ਥੋੜ੍ਹੀ ਸਥਿਤੀ ਬਾਕੀ ਦੇਸ਼ਾਂ ਨਾਲੋਂ ਗੰਭੀਰ ਨਜ਼ਰ ਆਉਂਦੀ ਹੈ। ਦੁਨੀਆ ਵਿੱਚ ਯੂਨਾਈਟਿਡ ਨੇਸ਼ਨਸ ਨੇ ਦੋ ਹਜ਼ਾਰ ਤੀਹ ਦਾ ਟਾਰਗੇਟ ਰੱਖਿਆ, ਲੇਕਿਨ ਭਾਰਤ ਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਪੱਚੀ ਦਾ ਟਾਰਗੇਟ ਰੱਖਿਆ ਕਿ ਅਸੀਂ ਭਾਰਤ ਨੂੰ ਟੀ ਬੀ ਮੁਕਤ ਜਿਹੜਾ ਉਹ ਕਰ ਦੇਣਾ। ਸੋ ਇਹ ਅਭਿਆਨ ਜਿਹੜਾ ਉਸ ਦੀ ਆਰੰਭਤਾ ਕੀਤੀ ਗਈ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ। ਸੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸ਼ੁਰੂਆਤ ਹੋਈ ਔਰ ਕਿਸ ਤਰੀਕੇ ਨਾਲ ਇਹ ਅਭਿਆਨ ਜਿਹੜਾ ਚੱਲਦਾ ਪਿਆ, ਸੋ ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਆਪਣੇ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਡਾਕਟਰ ਹੇਮੰਤ ਮਲਹੋਤਰਾ ਜੀ, ਜੋ ਕਿ ਆਯੁਰਵੈਦਿਕ ਮੈਡੀਕਲ ਆਫੀਸਰ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਨਮਸਕਾਰ ਜੀ।
ਔਰ ਨਾਲ ਬੈਠੇ ਹਨ ਡਾਕਟਰ ਮਨੋਜ ਕੁਮਾਰ ਜੀ, ਜੋ ਕਿ ਆਯੁਰਵੈਦਿਕ ਮੈਡੀਕਲ ਆਫੀਸਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਆਪਾਂ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਦੇਸ਼ ਦੇ ਸਾਡੇ ਸਿਹਤ ਮੰਤਰੀ ਜੇ ਪੀ ਨੱਡਾ ਜੀ ਨੇ ਦੇਸ਼ ਵਾਸੀਆਂ ਦੇ ਨਾਂ ਤੇ ਇਸ ਅਭਿਆਨ ਦੀ ਸ਼ੁਰੂਆਤ ਕਰਦੇ ਮੈਸੇਜ ਦਿੱਤਾ, ਉਸ ਨੂੰ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
Nineteen sixty two में नेशनल टीबी प्रोग्राम आया, नाइनटीन सिक्सटी टू, और हम लोगों ने उस समय दवाई देना प्रारंभ किया। नाइनटीन नाइंटी सेवन में हम लोगों ने डॉट प्रोग्राम शुरू किया, directly observed therapy, directly observed treatment. मुझे याद है मैं उस समय प्रदेश का स्वास्थ्य मंत्री था और उन दिनों हम लोग उस समय प्राइमरी हेल्थ सेंटर होता था और प्राइमरी हेल्थ सेंटर में हम लोग जाकर के चेक करते थे, बोलो तुम्हारे यहाँ हफ्ते भर में कितने टीबी पेशेंट आए, उन्होंने दवाई तुम्हारे सामने खाई कि नहीं खाई, बताओ इसका रजिस्टर है कि नहीं है।
ਸੱਤ ਜਨਵਰੀ ਕੇ ਸੱਤ ਜਨਵਰੀ ਤੋਂ ਸ਼ੁਰੂ ਹੋਇਆ ਅਭਿਆਨ।
हम ये चेक करते थे। और यह क्यों हुआ था? यह इसलिए हुआ था कि लोग जैसे ही बुखार से छूटते थे, जैसे ही उनको टीबी की बीमारी से थोड़ी सी राहत मिलती थी, वो दवाई छोड़ करके एक रेजिस्टेंट टीबी के पेशेंट बनने के लिए तैयार हो जाते थे, आमंत्रण दे देते थे।
मैं स्वास्थ्य विभाग को बधाई देना चाहता हूं, जिन्होंने लक्ष्य को तय किया, तुम डाल डाल तो मैं पात पात, तुम बचोगे तो हम तुम्हारे बचने के हर रास्ते निकालेंगे, लेकिन हम टी बी मुक्त भारत बनाएंगे, इस बात के लिए हम संकल्पित हुए। और मुझे फिर याद है, revised tube national tuberculosis programme चला, जिसमें डॉट प्रोग्राम को और इंटेंसिफाई किया गया। हमारे स्वास्थ्य कर्मियों को, हमारे पैरामेडिक्स को, हमारे आशा वर्कर्स को और नीचे तक जाने के लिए कहा गया, ज्यादा टेस्ट बढ़ाने के लिए कहा गया, और इस तरीके से हम लोगों ने इस कार्यक्रम को आगे चलाने का प्रयास किया।
ਅਸੀਂ ਸੁਣਦੇ ਪਏ ਸੀ ਕਿ ਦੇਸ਼ ਦੇ ਸਿਹਤ ਮੰਤਰੀ ਜੇ ਪੀ ਨੱਡਾ ਜੀ ਨੇ ਦੇਸ਼ ਵਾਸੀਆਂ ਦੇ ਨਾਂ ਤੇ ਟਿਊਬਰਕਲੋਸਿਸ ਦੇ ਖਾਤਮੇ ਵਾਸਤੇ ਜਿਹੜਾ ਅਭਿਆਨ ਜਿਹੜਾ ਸ਼ੁਰੂ ਕੀਤਾ, ਉਹਦੇ ਬਾਰੇ ਉਹਨਾਂ ਨੇ ਮੈਸੇਜ ਦਿੱਤਾ। ਸੋ ਅਸੀਂ ਚਰਚਾ ਸ਼ੁਰੂ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਟੀਬੀ ਟਿਊਬਰਕਲੋਸਿਸ ਕੀ ਸਿੰਪਟਮਸ ਹੁੰਦੇ ਆ ਔਰ ਕਿਸ ਤਰੀਕੇ ਦੇ ਨਾਲ ਪਹਿਚਾਣ ਹੋ ਸਕਦੀ ਹੈ ਕਿ ਇਹ ਬਿਮਾਰੀ ਜਿਹੜੀ ਆ ਉਹ ਪਕੜ ਕਰ ਰਹੀ ਹੈ?
ਜੀ ਬਿਲਕੁਲ। ਟੀਬੀ ਜਿਹੜਾ ਹੈਗਾ ਉਹ ਬੇਸਿਕਲੀ ਇੱਕ ਬੈਕਟੀਰੀਆ ਹੁੰਦਾ ਹੈ ਜੀ, ਮਾਈਕੋਬੈਕਟੀਰੀਅਮ ਟਿਊਬਰਕਲੋਸਿਸ, ਉਹਦੇ ਰਾਹੀਂ ਹੁੰਦਾ ਹੈ।
ਜੀ
ਤੇ ਜਿਹੜੀ ਟੀਬੀ ਦੀ ਬਿਮਾਰੀ ਹੈ ਉਹ ਇੱਕ ਏਅਰਬੋਰਨ ਡਿਜ਼ੀਜ਼ ਹੈ।
ਜੀ
ਏਅਰਬੋਰਨ ਡਿਜ਼ੀਜ਼ ਮਤਲਬ ਇਹ ਏਅਰ ਦੇ ਰਾਹੀਂ, ਹਵਾ ਦੇ ਰਾਹੀਂ ਇਹ ਤੁਹਾਡੇ ਇੱਕ ਤੋਂ ਦੂਜੇ ਦੇ ਵਿੱਚ ਫੈਲਦੀ ਹੈ।
ਜੀ
ਜਿਹਦੇ ਵਿੱਚ ਜਿੱਦਾਂ ਕੋਈ ਕੈਰੀਅਰ ਹੈਗਾ, ਜੇ ਉਹਦੇ ਉਹਦੇ ਜਿਹੜੇ ਬੈਕਟੀਰੀਆਜ਼ ਦੇ ਉਹ ਏਅਰ ਦੇ ਰਾਹੀਂ ਦੂਜੇ ਦੇ ਵਿੱਚ ਸਵਸਥ ਦੇ ਵਿੱਚ ਵੀ ਪ੍ਰਵੇਸ਼ ਕਰ ਸਕਦੇ ਨੇ। ਤੇ ਇਹਦੇ ਵਿੱਚ ਬੇਸਿਕਲੀ ਜਿਹਨੂੰ ਜ਼ਿਆਦਾ ਖਾਂਸੀ ਰਹਿੰਦੀ ਹੈ, ਠੀਕ ਹੈ ਜੀ, ਜੇ ਛਿੱਕਾ ਮਾਰਦਾ ਹੈ, ਹੈ ਨਾ, ਤੇ ਇੱਦਾਂ ਦਾ ਜਿਹੜਾ ਬੰਦਾ ਹੈਗਾ ਉਹਦੇ ਰਾਹੀਂ ਜਿਹੜਾ ਇਹ ਦੂਜੇ ਦੇ ਵਿੱਚ ਜਾਂਦਾ ਹੈ।
ਜੀ
ਤੇ ਇਹਦੇ ਵਿੱਚ ਜਿਹੜੇ ਸਿੰਪਟਮਸ ਦੇਖੇ ਜਾਂਦੇ ਆ ਉਹ ਖਾਸ ਕਰਕੇ ਖਾਂਸੀ ਦੇ ਸਿੰਪਟਮ, ਬੁਖਾਰ ਦੇ ਸਿੰਪਟਮ, ਜਿਹਦੇ ਵਿੱਚ ਦੋ ਹਫ਼ਤੇ ਤੋਂ ਜ਼ਿਆਦਾ ਖਾਂਸੀ ਰਵੇ, ਦੋ ਹਫ਼ਤੇ ਤੋਂ ਜ਼ਿਆਦਾ ਬੁਖਾਰ ਆ ਰਿਹਾ ਹੋਵੇ, ਖਾਸ ਕਰਕੇ ਰਾਤ ਦੇ ਸਮੇਂ ਪਸੀਨਾ ਆ ਰਿਹਾ ਹੋਵੇ, ਉਹਨੂੰ ਜ਼ਿਆਦਾ ਤਕਰੀਬਨ ਮਾਸਪੇਸ਼ੀਆਂ ਦੇ ਜਿਹੜੀ ਹੈ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ, ਨਾਲ ਨਾਲ ਥੁੱਕ ਦੇ ਵਿੱਚ ਕਈ ਵਾਰ ਖੂਨ ਵੀ ਆਉਂਦਾ ਇਹਦੇ ਵਿੱਚ, ਕਮਜ਼ੋਰੀ ਮਹਿਸੂਸ ਹੁੰਦੀ ਹੈ।
ਜੀ ਜੀ।
ਇਹ ਇਹਦੇ ਵਿੱਚ ਜ਼ਿਆਦਾਤਰ ਲੱਛਣ ਆਉਂਦੇ, ਭੁੱਖ ਘੱਟ ਜਾਂਦੀ ਹੈ, ਇਹ ਲੱਛਣ ਆਉਂਦੇ ਇਹਦੇ ਇਹਦੇ ਵਿੱਚ।
ਸੋ ਮੋਟੇ ਤੌਰ ਤੇ ਜਦੋਂ ਖਾਂਸੀ ਜ਼ਿਆਦਾ ਦੇਰ ਤੱਕ ਰਹਿੰਦੀ ਹੈ ਤਾਂ ਸਾਨੂੰ ਇਹਦਾ ਚੈੱਕਅਪ ਜ਼ਰੂਰ ਜਿਹੜਾ ਕਰਵਾਉਣਾ ਚਾਹੀਦਾ। ਡਾਕਟਰ ਮਨੋਜ, ਮੈਂ ਤੁਹਾਡੇ ਕੋਲੋਂ ਕਿ ਟੈਕਨੋਲੋਜੀ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕੀ ਹੈ, ਅਸੀਂ ਦੇਖਦੇ ਹਾਂ ਕਿ ਸਾਡੇ ਮੈਡੀਕਲ ਸਾਇੰਸ ਦੇ ਵਿੱਚ ਵੀ ਬਹੁਤ ਜ਼ਿਆਦਾ ਅਸੀਂ ਐਡਵਾਂਸ ਹੋ ਚੁੱਕੇ ਹਾਂ, ਲੇਕਿਨ ਅੱਜ ਦੇ ਸਮੇਂ ਵਿੱਚ ਵੀ ਸਾਨੂੰ ਟੀਵੀ ਦੇ ਉੱਤੇ ਪ੍ਰੋਗਰਾਮ ਕਰਨਾ ਪੈਂਦਾ ਔਰ ਇਸ ਨੂੰ ਅਭਿਆਨ ਦੇ ਤੌਰ ਤੇ ਗਵਰਨਮੈਂਟ ਨੂੰ ਚਲਾਉਣਾ ਪੈਂਦਾ। ਕੀ ਕਾਰਨ ਮੋਟੇ ਤੌਰ ਦੇ ਉੱਤੇ ਤੁਸੀਂ ਮੰਨਦੇ ਹੋ ਕਿ ਕਿਉਂ ਇਹ ਇਸ ਦੀ ਲੋੜ ਪਈ?
ਹਾਂਜੀ, ਮੈਂ ਇਹਦੇ ਬਾਰੇ ਆਹੀ ਕਹਿਣਾ ਚਾਹੂੰਗਾ ਕਿ ਜੋ ਆਪਣੇ ਦੇਸ਼ 'ਚ ਨਾ ਅਵੇਅਰਨੈਸ ਨਹੀਂ ਹੈ।
ਜੀ।
ਜਦੋਂ ਤੱਕ ਆਪਾਂ ਕਿਸੇ ਚੀਜ਼ ਬਾਰੇ ਅਵੇਅਰ ਨਹੀਂ, ਆਪਾਂ ਉਸ ਤੋਂ ਬਚ ਨਹੀਂ ਸਕਦੇ, ਚਾਹੇ ਉਹ ਕੋਈ ਬਿਮਾਰੀ ਵੀ ਹੈ। ਆਪਾਂ ਐਜੂਕੇਸ਼ਨ ਲੈਵਲ ਜਿਹੜਾ ਹੈ ਉਹਨੂੰ ਤਾਂ ਜ਼ਿਆਦਾ ਸੁਧਾਰਨਾ ਪਏਗਾ। ਲੋਕਾਂ 'ਚ ਜੋ ਇੱਕ ਅਵੇਅਰਨੈਸ ਜਗਾਵਾਂਗੇ ਆਪਾਂ ਬਿਮਾਰੀ ਬਾਰੇ, ਜੋ ਹੁਣ ਪੂਰਾ ਕੈਂਪੇਨ ਚੱਲ ਰਿਹਾ, ਇਹਦਾ ਮਤਲਬ ਹੀ ਇਹ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਵੇਅਰ ਕਰੀਏ, ਇਹਦੇ ਬਾਰੇ ਐਜੂਕੇਟ ਕਰੀਏ, ਜੋ ਇਹਦੇ ਬਾਰੇ ਇੱਕ ਸੋਸ਼ਲ ਸਟਿਗਮਾ ਹੈ ਉਹਨੂੰ ਵੀ ਆਪਾਂ ਹਟਾਈਏ ਤੇ ਲੋਕ ਇਹਦਾ ਇਲਾਜ ਕਰਾਉਣ ਆਉਣ, ਤੇ ਉਹਦੇ ਨਾਲ ਹੀ ਆਪਾਂ ਇਹਨੂੰ ਖਤਮ ਕਰ ਸਕਦੇ ਹਾਂ।
ਜੀ।
ਲੈਕ ਆਫ ਅਵੇਅਰਨੈਸ ਦੀ ਗੱਲ ਕੀਤੀ, ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਮਨ 'ਚ ਇੱਕ ਸਟਿਗਮਾ ਵੀ ਹੁੰਦਾ ਕਿ ਟੀ ਬੀ ਹੋ ਗਈ, ਪਤਾ ਨਹੀਂ ਅਸੀਂ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਡਿਫਰੈਂਸ਼ੀਏਟ ਕਰਦੇ ਆ ਲੋਕ। ਇਹ ਜਿਹੜੀ ਚੀਜ਼ ਹੈ, ਇਸ ਤੋਂ ਕਿਸ ਤਰ੍ਹਾਂ ਪਾਰ ਪਾਇਆ ਜਾ ਸਕਦਾ ਔਰ ਜਿਹੜਾ ਸੌ ਦਿਨ ਦਾ ਅਭਿਆਨ ਰੱਖਿਆ, ਇਹਦੇ ਕੀ ਕੀ ਪੜਾਅ ਹੈ ਔਰ ਕਿਸ ਤਰੀਕੇ ਨਾਲ ਇਹ ਪ੍ਰੋਗਰਾਮ ਜਿਹੜਾ ਚੱਲੇਗਾ?
ਸਰ, ਪਹਿਲੀ ਗੱਲ ਤਾਂ ਹੈਗੀ ਹੈ, ਦੇਖੋ, ਇਹਦੇ ਲਈ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਟੀ ਬੀ ਜਿਹੜਾ ਹੈ ਨਾ, ਉਹ ਉਹਦਾ ਇਲਾਜ ਹੋ ਸਕਦਾ ਹੈ।
ਜੀ।
ਉਹਦਾ ਅਗਰ ਉਹ ਸ਼ੁਰੂਆਤੀ ਦੇ ਵਿੱਚ ਵੀ ਸਾਡੇ ਕੋਲ ਆ ਜਾਵੇ ਤਾਂ ਉਹਦਾ ਇਲਾਜ ਹੋ ਸਕਦਾ ਹੈ। ਤੇ ਉਹਦੇ ਲਈ ਸਾਰਿਆਂ ਵੱਡੀ ਜਿਹੜੀ ਚੀਜ਼ ਅਗਰ ਆਪਾਂ ਮੰਨੀਏ, ਜਿਹਦਾ ਟੀ ਬੀ ਜਿਹੜਾ ਬੇਸਿਕਲੀ ਕਿਹੜੀ ਜਗ੍ਹਾ ਤੇ ਜ਼ਿਆਦਾ ਮਿਲਦਾ, ਪਹਿਲੇ ਆਪਾਂ ਨੂੰ ਇਹ ਦੇਖਣ ਦੀ ਜ਼ਰੂਰਤ ਹੈ।
ਜੀ।
ਟੀ ਬੀ ਜਿਹੜਾ ਬੇਸਿਕਲੀ ਮਿਲਦਾ ਤੁਹਾਨੂੰ ਇੱਦਾਂ ਹੀ ਜਗ੍ਹਾ ਤੇ ਮਿਲੇਗਾ ਜਿੱਥੇ ਗੰਦਗੀ ਜ਼ਿਆਦਾ ਹੋਏਗੀ, ਠੀਕ ਹੈ, ਜਿੱਥੇ ਜ਼ਿਆਦਾ ਤੋਂ ਜ਼ਿਆਦਾ ਭੀੜ ਰਹੇਗੀ, ਹੈ ਨਾ, ਜ਼ਿਆਦਾ ਮੋਇਸਟ ਏਰੀਆ ਰਹੇਗਾ, ਇਹ ਉਸ ਏਰੀਆ ਦੇ ਵਿੱਚ ਜ਼ਿਆਦਾ ਰਹਿੰਦਾ ਹੈ ਟੀ ਬੀ ਦਾ ਜਿਹੜਾ ਬੈਕਟੀਰੀਆ ਹੁੰਦਾ ਹੈ।
ਜੀ।
ਤੇ ਇਹ ਉਸ ਕਿਸ ਪਾਪੂਲੇਸ਼ਨ ਨੂੰ ਜ਼ਿਆਦਾ ਇਫੈਕਟ ਕਰਦਾ ਜਿਹਦੀ ਇਮਿਊਨਿਟੀ ਡਾਊਨ ਹੁੰਦੀ ਹੈ।
ਜੀ।
ਠੀਕ ਹੈ, ਜ਼ਿਆਦਾਤਰ ਖਾਸ ਕਰਕੇ ਜਿੱਦਾਂ ਹੁਣ ਅਸੀਂ ਟੀ ਬੀ ਜਿਹੜਾ ਸੌ ਮੁਕਤ ਸੌ ਦਿਨਾਂ ਦਾ ਜਿਹੜਾ ਅਭਿਆਨ ਚੱਲ ਰਿਹਾ, ਉਹਦੇ ਵਿੱਚ ਬੇਸਿਕਲੀ ਅਸੀਂ ਇੱਕ ਵਲਨਰੇਬਲ ਪਾਪੂਲੇਸ਼ਨ ਹੁੰਦੀ ਹੈ, ਜਿਹਦੇ ਵਿੱਚ ਐਚ I ਵੀ ਦੇ ਪੇਸ਼ੈਂਟ ਹੋ ਗਏ, ਡਾਇਬਟਿਕ ਦੇ ਪੇਸ਼ੈਂਟ ਹੋ ਗਏ, ਜਿਹੜਾ ਤੰਬਾਕੂ ਲੈ ਰਿਹਾ, ਸਮੋਕਿੰਗ ਕਰ ਰਿਹਾ, ਇੱਦਾਂ ਦੇ ਬੰਦੇ ਹੋ ਗਏ, ਇਹਨਾਂ ਨੂੰ ਅਸੀਂ ਡਿਟੈਕਟ ਕਰ ਰਹੇ ਕਿਉਂਕਿ ਇਹਨਾਂ ਨੂੰ ਟੀ ਬੀ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਆ।
ਜੀ। ਜੀ।
ਤੇ ਇਹਦੇ ਵਿੱਚ ਸਾਰਿਆਂ ਵੱਡੀ ਚੀਜ਼ ਹੈ ਕਿ ਅਵੇਅਰਨੈਸ। ਅਸੀਂ ਵੀ ਅਸੀਂ ਕਹਿੰਦੇ ਕਿ ਸਾਨੂੰ ਬੰਦਾ ਕੀ ਹੈ, ਡਰਦਾ ਹੈ ਕਿ ਮੈਂ ਕਿਸੇ ਨੂੰ ਦੱਸਾਂਗਾ, ਉਹ ਮੇਰਾ ਟੈਸਟ ਕਰਾ ਲਏਗਾ, ਮੈਨੂੰ ਟੀ ਬੀ ਆ ਜਾਊਗਾ, ਮੈਨੂੰ ਅੰਦਰ ਪਾ ਦੇਣਗੇ, ਹੈ ਨਾ।
ਜੀ। ਜੀ।
ਇੱਦਾਂ ਦੀ ਇਹਦੇ ਵਿੱਚ ਘਬਰਾਉਣ ਵਾਲੀ ਜ਼ਰੂਰਤ ਨਹੀਂ ਹੈ। ਤੁਸੀਂ ਅਗਰ ਤੁਸੀਂ ਆਪਣੇ ਆਪ ਨੂੰ, ਤੁਹਾਨੂੰ ਕੋਈ ਵੀ ਸਿੰਪਟਮ ਇਹਦਾ ਨਜ਼ਰ ਆਉਂਦਾ, ਤੁਸੀਂ ਆਪਣੇ ਨੇੜਲੇ ਦੇ ਜਿਹੜੇ ਵੀ ਸਰਕਾਰੀ ਹਸਪਤਾਲ ਦੇ ਵਿੱਚ, ਸਰਕਾਰੀ ਡਿਸਪੈਂਸਰੀ ਹੋਵੇ, ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਹੋਵੇ, ਤੁਸੀਂ ਉੱਥੇ ਜਲਦ ਤੋਂ ਜਲਦ ਜਾਓ ਤਾਂ ਕਿ ਤੁਹਾਡਾ ਜਿਹੜਾ ਹੈਗਾ ਇਲਾਜ ਸ਼ੁਰੂ ਕੀਤਾ ਜਾ ਸਕੇ, ਤੁਹਾਨੂੰ ਜਲਦ ਤੋਂ ਜਲਦ ਇਹਦੀ ਡਿਟੈਕਟ ਕੀਤਾ ਜਾ ਸਕੇ।
ਜੀ।
ਹੁਣ ਜਿਹੜਾ ਸੌ ਦਿਵਸੀय ਆਪਾਂ ਉਹਦੇ ਉੱਪਰ ਆਉਂਦੇ ਕਿ ਸੌ ਦਿਵਸੀय ਜਿਹੜਾ ਅਭਿਆਨ ਹੈ, ਸੌ ਦਿਵਸੀय ਅਭਿਆਨ ਨੂੰ ਇਹ ਤੁਹਾਡਾ ਸੱਤ ਦਸੰਬਰ ਤੋਂ ਸ਼ੁਰੂ ਕੀਤਾ ਗਿਆ ਤੇ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨੂੰ ਇਹਦਾ ਟਾਰਗੇਟ ਹੈ ਕਿ ਇਹਨੂੰ ਕੰਪਲੀਟ ਕਰਨ ਦਾ, ਕਿਉਂਕਿ ਚੌਵੀ ਮਾਰਚ ਨੂੰ ਜਿਹੜਾ ਹੁੰਦਾ ਉਹ ਵਰਲਡ ਟੀ ਬੀ ਡੇ ਹੈ, ਉਹਦੇ ਵਿੱਚ ਇਹਨੂੰ ਜਿਹੜਾ ਹੈ ਕੰਪਲੀਟ ਕਰਨ ਨੂੰ।
ਜੀ। ਜੀ। ਜੀ।
ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਇੱਕ ਕਹੀਏ ਕਿ ਡ੍ਰੀਮ ਪ੍ਰੋਜੈਕਟ ਹੈ।
ਜੀ।
ਬੇਸਿਕਲੀ ਇੰਡੀਆ ਨੇ ਇੱਕ ਯੂਨਾਈਟਿਡ ਨੇਸ਼ਨ ਜਿਹੜੀ ਉਹਦੇ ਵਿੱਚ ਸਿਗਨੇਟਰੀ ਕੀਤਾ ਸੀਗਾ, ਉਹਦੇ ਵਿੱਚ ਜਿਹੜਾ ਮੰਨਿਆ ਜਾਂਦਾ, ਤੇ ਇੱਕ ਨਾਲ ਗਾਂਧੀ ਨਗਰ ਦੇ ਵਿੱਚ ਜਿਹੜੀ ਡਿਕਲੇਰੇਸ਼ਨ ਹੋਈ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਅਸੀਂ ਜਿਹੜਾ ਹੈਗਾ ਹੈ ਦੋ ਹਜ਼ਾਰ ਤੀਹ ਤੱਕ ਵਰਲਡ ਨੂੰ ਜਿਹੜਾ ਹੈਗਾ ਉਹ ਟੀ ਬੀ ਫ੍ਰੀ ਆਪਾਂ ਕਰਾਂਗੇ।
ਜੀ।
ਡਬਲਿਊ ਐਚ ਓ ਨੇ ਇਹ ਚੀਜ਼ ਮੰਨੀ ਹੈ ਕਿ ਸਾਰੀ ਕੰਟਰੀਜ਼ ਕਰਨਗੀਆਂ। ਤੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀਗਾ ਗਾਂਧੀ ਨਗਰ ਡਿਕਲੇਰੇਸ਼ਨ, ਉਹਦੇ ਵਿੱਚ ਸਾਊਥ ਈਸਟ ਜਿਹੜੀਆਂ ਨੇਸ਼ਨ ਸੀਗੀਆਂ, ਉਹਦੇ ਵਿੱਚ ਇੱਕ ਮੰਨਿਆ ਗਿਆ ਕਿ ਦੋ ਹਜ਼ਾਰ ਤੀਹ ਤੱਕ ਆਪਾਂ ਇਹਨੂੰ ਰੈਡੀਕੇਟ ਕਰ ਦਾਂਗੇ।
ਪੂਰੀ ਦੁਨੀਆ ਦੇ ਵਿੱਚ ਦੋ ਹਜ਼ਾਰ ਤੀਹ ਤੱਕ ਔਰ ਭਾਰਤ ਦੇ ਵਿੱਚ ਇਹ ਜਿਹੜਾ ਟੀਚਾ ਅਸੀਂ ਦੋ ਹਜ਼ਾਰ ਪੱਚੀ ਤੱਕ ਇਸ ਨੂੰ ਹਾਸਲ।
ਹਾਂਜੀ, ਮੈਂ ਬਿਲਕੁਲ ਮੈਂ ਇਹਦੇ ਉੱਪਰ ਹੀ ਆ ਰਿਹਾ।
ਜੀ।
ਇਹਦੇ ਵਿੱਚ ਬੇਸਿਕਲੀ ਜਿਹੜਾ ਨੈਸ਼ਨਲ ਆਪਣਾ ਸਟ੍ਰੈਟੇਜਿਕ ਪਲਾਨ ਬਣਾਇਆ ਗਿਆ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਦਾ, ਉਹਦੇ ਵਿੱਚ ਇਹਨਾਂ ਨੇ ਇੱਕ ਚੀਜ਼ ਮੰਨੀ ਕਿ ਆਪਾਂ ਦੋ ਹਜ਼ਾਰ ਪੱਚੀ ਤੱਕ ਟੀ ਬੀ ਫ੍ਰੀ ਕਰਨਾ ਹੈ ਇੰਡੀਆ ਨੂੰ, ਠੀਕ ਹੈ ਜੀ।
ਜੀ।
ਤੇ ਉਹ ਟੀ ਬੀ ਫ੍ਰੀ ਜਿਹੜਾ ਕਰਨਾ ਸੀ, ਉਹਦੇ ਵਿੱਚ ਲੇਕਿਨ ਜਿਹਦਾ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਣਾ ਦਿੱਲੀ ਦੇ ਵਿੱਚ ਇੱਕ ਐਂਡ ਸਮਿਟ ਹੋਇਆ ਸੀ ਟੀ ਬੀ ਦਾ, ਉਹ 'ਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਪਲੈਜ ਲਿੱਤੀ ਸੀ ਕਿ ਅਸੀਂ ਦੋ ਹਜ਼ਾਰ ਪੱਚੀ ਤੱਕ ਇੰਡੀਆ ਨੂੰ ਫ੍ਰੀ ਕਰਨਾ ਹੀ ਕਰਨਾ। ਹੁਣ ਤੁਸੀਂ ਮੰਨੋ ਕਿ ਅਗਰ ਜਿੰਨੀ ਵੀ ਪਾਪੂਲੇਸ਼ਨ ਹੈ ਵਰਲਡ ਦੀ, ਉਹ ਵਰਲਡ ਦੀ ਪਾਪੂਲੇਸ਼ਨ ਵਿੱਚੋਂ ਪੱਚੀ ਪਰਸੈਂਟ ਕੇਸ ਹੈ ਉਹ ਸਿਰਫ ਇੰਡੀਆ ਦੇ ਵਿੱਚ ਆ ਰਹੇ ਨੇ, ਤੇ ਉਸ ਨੂੰ ਉਸ ਦੇ ਕਰਕੇ ਸਾਡੀ ਜਿਹੜੀ ਹੈ, ਹਾਂਜੀ, ਪਹਿਲ ਦੇ ਆਧਾਰ ਤੇ ਕਿ ਅਸੀਂ ਇਸ ਨੂੰ ਬਿਲਕੁਲ ਜਿੱਦਾਂ ਹੁਣ ਕੋਵਿਡ ਨੂੰ ਖਤਮ ਕੀਤਾ, ਉਸ ਤਰ੍ਹਾਂ ਹੀ ਇਹਨੂੰ ਇੱਕ ਮਿਸ਼ਨ ਲੈ ਕੇ ਇਹਨੂੰ ਵੀ ਖਤਮ ਕਰਨਾ ਹੈ।
ਜੀ, ਇਸ ਨੂੰ ਹੋਰ ਅਸੀਂ ਪਹਿਲ ਦੇ ਆਧਾਰ ਤੇ ਲੈ ਰਹੇ।
ਤੁਸੀਂ ਮੰਨੋ ਇੱਕ ਜਿਹੜੀ ਟੀਬੀ ਦੀ ਟੀਬੀ ਜਿਹੜੀ ਬਿਮਾਰੀ ਹੈ, ਅਗਰ ਆਪਾਂ ਪੂਰੇ ਵਰਲਡ ਦਾ ਦੇਖਿਆ ਜਾਵੇ ਤੇ ਪੂਰੇ ਵਰਲਡ ਦੇ ਵਿੱਚ ਹਰ ਦਿਨ ਦੇ ਵਿੱਚ ਤੀਹ ਹਜ਼ਾਰ ਦੇ ਕਰੀਬ ਮਰੀਜ਼ ਪਰ ਡੇ ਇਹ ਇਹਦੇ ਟੀਬੀ ਦੇ ਹੀ ਆ ਰਹੇ ਨੇ। ਤੇ ਉਹ
ਸੋ ਬਹੁਤ ਵੱਡਾ ਅੰਕੜਾ ਜਿਹੜਾ ਉਹ ਇਸ ਵੇਲੇ ਟੀਬੀ ਦੇ ਮਰੀਜ਼ਾਂ ਦਾ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਇਸ ਨੂੰ, ਜੀ ਮੈਂ ਡਾਕਟਰ ਮਨੋਜ ਨੂੰ ਵੀ ਨਾਲ ਚਰਚਾ ਵਿੱਚ, ਕਿਉਂਕਿ ਇਹ ਜਿਹੜੀ ਚੀਜ਼ ਹੈਗੀ ਆ ਕਿ ਇਹਦੇ ਵਿੱਚ ਅਸੀਂ ਬਹੁਤ ਸਾਰੇ ਬੈਰੀਅਰਸ, ਜਿਸ ਤਰ੍ਹਾਂ ਸਟਿਗਮਾ ਇੱਕ ਕਹਿ ਸਕਦੇ ਹਾਂ, ਹਾਈਜੀਨ ਦਾ ਬੜਾ ਖਾਸ ਖਿਆਲ ਰੱਖਣ ਦੀ ਲੋੜ ਹੈ।
ਬਿਲਕੁਲ, ਔਰ ਇਹਦੇ ਵਿੱਚੋਂ ਵੀ ਪੰਤਾਲੀ ਸੌ ਜੀ।
ਡਾਕਟਰ ਮਨੋਜ, ਕਿ ਇਹ ਚੀਜ਼ਾਂ ਦੇ ਉੱਤੇ ਕਿੱਦਾਂ ਕੰਮ ਹੋ ਸਕਦਾ? ਕੀ ਅਸੀਂ ਇਨਫਰਾਸਟ੍ਰਕਚਰ ਤੌਰ ਦੇ ਉੱਤੇ ਇੰਨੇ ਕੁ ਤਿਆਰ ਹੈਗੇ ਹਾਂ ਕਿ ਅਸੀਂ ਦੇਸ਼ ਦੇ ਲੋਕਾਂ ਨੂੰ ਹਾਈਜੀਨ ਖਿਆਲ ਰੱਖਣ ਵਾਸਤੇ ਕਹੀਏ ਔਰ ਸਾਫ਼ ਸੁਥਰੇ ਰਹਿਣ ਵਾਸਤੇ ਕਹੀਏ ਔਰ ਇਹ ਬਿਮਾਰੀ ਦੇ ਨਾਲ ਅਸੀਂ ਪਾਰ ਪਾ ਸਕਦੇ ਹਾਂ?
ਯੈਸ ਸਰ। ਸਰ ਮੈਂ ਇਹ ਕਹੂੰਗਾ ਕਿ ਹੁਣ ਜੋ ਟੀਬੀ ਐਰੈਡੀਕੇਸ਼ਨ ਲਈ ਜੋ ਇੱਕ ਪ੍ਰੋਗਰਾਮ ਚੱਲਿਆ, ਇਹਦੇ 'ਚ ਆਯੂਸ਼ ਨੂੰ ਵੀ ਨਾਲ ਲਿਆ ਗਿਆ ਹੈ ਨਾ।
ਜੀ।
ਇੱਕ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਅਗਰ ਆਪਾਂ ਦੇਖਿਆ ਜੇ ਕੋਈ ਵੀ ਪੈਥੀ ਹੈ, ਹੈ ਨਾ ਜੀ, ਉਹਦਾ ਸਿਰਫ ਇੱਕ ਮੋਟਿਵ ਹੈ। ਉਹਦਾ ਮੋਟਿਵ ਹੈ ਕਿ ਆਪਾਂ ਖੁਦ, ਸਾਡਾ ਪਰਿਵਾਰ, ਸਾਡਾ ਸਮਾਜ, ਸਾਡਾ ਦੇਸ਼ ਤੇ ਸਾਰੀ ਦੁਨੀਆ ਬਿਮਾਰੀਆਂ ਤੋਂ ਮੁਕਤ ਰਹੇ, ਚਾਹੇ ਉਹ ਕੋਈ ਵੀ ਬਿਮਾਰੀ ਹੈ, ਹੈ ਨਾ।
ਜੀ
ਤੇ ਉਹਦੇ ਨਾਲ ਕੀ ਹੈ ਕਿ ਆਪਾਂ ਅਗਰ ਆਯੁਰਵੇਦ ਦੇ ਹਿਸਾਬ ਨਾਲ ਮੰਨੀਏ ਨਾ, ਆਯੁਰਵੇਦ 'ਚ ਜਿਹੜਾ ਪ੍ਰਯੋਜਨ ਹੈ, ਮੋਟਿਵ ਆਫ ਆਯੁਰਵੇਦ ਹੈ, ਉਹ ਇਹ ਮੰਨਿਆ ਜਾਂਦਾ ਹੈ, ਫਸਟ ਮੋਟਿਵ ਇਹ ਹੈ ਕਿ ਆਪਾਂ ਜੋ ਇੱਕ ਤੰਦਰੁਸਤ ਇਨਸਾਨ ਹੈ ਉਹਦੇ ਤੰਦਰੁਸਤੀ ਦੀ ਰੱਖਿਆ ਕਰੀਏ, ਤੇ ਦੂਸਰਾ ਹੈ ਕਿ ਜੋ ਵੀ ਬਿਮਾਰੀ ਹੈ ਉਹਨੂੰ ਹੋਈ ਉਹਦਾ ਇਲਾਜ ਕਰੀਏ।
ਜੀ ਜੀ
ਠੀਕ ਹੈ ਜੀ।
ਜੀ
ਜੋ ਫਸਟ ਮੋਟਿਵ ਹੈ ਕਿ ਆਪਾਂ ਉਸ ਇਨਸਾਨ, ਜੋ ਇੱਕ ਸਵਸਥ ਇਨਸਾਨ ਹੈ, ਇੱਕ ਹੈਲਦੀ ਇਨਸਾਨ ਹੈ, ਉਹਦੇ ਸਵਾਸਥ ਦੀ ਰੱਖਿਆ ਕਰੀਏ। ਉਹਦੇ ਲਈ ਨਹੀਂ ਆਯੁਰਵੇਦ 'ਚ ਇੱਕ ਬੜੇ ਯੂਨੀਕ ਕਨਸੈਪਟਸ ਨੇ, ਜਿਸ ਤਰ੍ਹਾਂ ਸਭ ਤੋਂ ਪਹਿਲਾਂ ਹੈ ਆਹਾਰ। ਆਹਾਰ ਦਾ ਮਤਲਬ ਡਾਈਟ ਕਿਸ ਤਰ੍ਹਾਂ ਦੀ ਹੋਏ, ਜੋ ਆਪਾਂ ਨਾ ਖਾਈਏ ਉਹ ਸਿਰਫ ਪੇਟ ਭਰਨ ਲਈ ਨਾ ਹੋਵੇ, ਉਹ ਸਰੀਰ ਨੂੰ ਪੋਸ਼ਣ ਦੇਣ ਲਈ ਹੋਵੇ।
ਜੀ ਜੀ
ਜ਼ਿਆਦਾਤਰ ਜੋ ਆਪਾਂ ਖਾਂਦੇ, ਆਪਾਂ ਨੂੰ ਐ ਹੁੰਦਾ ਵੀ ਚਲੋ ਖਾ ਲਈਏ, ਹਨਾ, ਬਟ ਉਹ ਸਰੀਰ ਨੂੰ ਪੋਸ਼ਣ ਵੀ ਦੇਵੇ। ਠੀਕ ਹੈ ਜੀ। ਦੂਸਰਾ ਗੱਲ ਹੈ ਵਿਹਾਰ। ਵਿਹਾਰ ਦਾ ਮਤਲਬ ਹੁੰਦਾ ਆਪਾਂ ਆਪਣਾ ਜੀਵਨ ਜੋ ਹੈ ਉਹਨੂੰ ਕਿਸ ਤਰ੍ਹਾਂ ਜੀਏ, ਆਪਣਾ ਆਸ-ਪਾਸ ਦਾ ਮਾਹੌਲ ਕਿੱਦਾਂ ਦਾ ਹੋਵੇ, ਸਾਫ਼ ਸਫਾਈ ਹੋਈਏ। ਠੀਕ ਹੈ ਜੀ। ਵਿਹਾਰ 'ਚ ਇਹ ਵੀ ਹੈ ਕਿ ਆਪਾਂ ਕਿਹਾ ਜਾਂਦਾ ਕਿ ਸਵੇਰ ਜਲਦੀ ਉੱਠਿਆ ਜਾਏ, ਐਕਸਰਸਾਈਜ਼ ਕੀਤੀਆਂ ਜਾਣ, ਇਹ ਸਾਰੇ ਆ ਜਾਂਦੇ ਵਿਹਾਰ ਦੇ ਵਿੱਚ। ਤੇ ਆਪਣਾ ਆਸ-ਪਾਸ ਆਪਾਂ ਸਾਫ਼ ਸੁਥਰਾ ਰੱਖੀਏ, ਉਹ ਵੀ ਇਹਦੇ ਵਿੱਚ ਹੀ ਆ ਜਾਂਦਾ ਹੈ।
ਜੀ
ਉਸ ਤੋਂ ਬਾਅਦ ਹੈ ਜੀ ਇੱਕ ਕਨਸੈਪਟ ਹੈ ਆਯੁਰਵੇਦ 'ਚ ਦਿਨਚਰਿਆ।
ਦਿਨਚਰਿਆ ਦਾ ਮਤਲਬ ਹੈ ਆਪਣੀ ਡੇਲੀ ਰੂਟੀਨ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ।
ਜੀ।
ਆਪਾਂ ਸਵੇਰ ਕਿੰਨੇ ਵਜੇ ਉੱਠੀਏ, ਸਭ ਤੋਂ ਪਹਿਲਾਂ ਕੀ ਕਰੀਏ, ਨਹਾਈਏ ਧੋਈਏ, ਫਿਰ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੀਏ। ਉਸ ਤੋਂ ਬਾਅਦ ਇੱਕ ਕਨਸੈਪਟ ਆਉਂਦਾ ਹੈ ਰਿਤੂਚਰਿਆ। ਜਿੱਦਾਂ ਆਯੁਰਵੇਦ 'ਚ ਨਾ ਛੇ ਰਿਤੂਆਂ ਮੰਨੀਆਂ ਗਈਆਂ ਨੇ, ਉਹ ਛੇ ਰਿਤੂ ਦੇ ਅਕੋਰਡਿੰਗਲੀ ਹੀ ਬੰਦੇ ਦੀ ਡਾਈਟ ਹੋਣੀ ਚਾਹੀਦੀ ਹੈ, ਉਹਦਾ ਵਿਹਾਰ ਹੋਣਾ ਚਾਹੀਦਾ, ਉਹਨੂੰ ਕਿਸ ਤਰ੍ਹਾਂ ਦਾ ਖਾਣਾ ਖਾਣਾ, ਉਹਨੇ ਕੀ ਨਹੀਂ ਖਾਣਾ, ਇਹ ਵੀ ਸਾਰਾ ਆਯੁਰਵੇਦ 'ਚ ਵਰਣਨ ਹੈ। ਆਪਣੇ ਪੰਜਾਬ 'ਚ ਵੀ ਦੇਖੀਏ, ਜਲੰਧਰ 'ਚ ਵੀ ਦੇਖੀਏ, ਬਹੁਤ ਸਾਰੀਆਂ ਆਯੁਰਵੈਦਿਕ ਡਿਸਪੈਂਸਰੀਜ਼ ਨੇ ਤੇ ਲੋਕ ਇਹਨਾਂ ਚੀਜ਼ਾਂ ਦਾ ਆਪਣੇ ਆਹਾਰ, ਵਿਹਾਰ, ਦਿਨਚਰਿਆ ਤੇ ਰਿਤੂਚਰਿਆ ਦਾ ਇਹ ਸਾਰੇ ਜੋ ਵੀ ਆਯੁਸ਼ ਚਿਕਿਤਸਕ ਬੈਠੇ ਨੇ ਉਹਨਾਂ ਤੋਂ ਲੈ ਸਕਦੇ ਨੇ।
ਸੋ ਅੱਜ ਦੇ ਮੋਟੇ ਤੌਰ ਤੇ ਅਗਰ ਅਸੀਂ ਡਾਈਟ ਪਲਾਨ ਆਪਣਾ ਸਹੀ ਕਰ ਲਈਏ ਔਰ ਆਪਣਾ ਡੇਲੀ ਰੂਟੀਨ ਜਿਹੜੀ ਉਹਨੂੰ ਸਹੀ ਕਰ ਲਈਏ, ਤਾਂ ਅਸੀਂ ਇਸ ਬਿਮਾਰੀ ਤੋਂ ਆਰਾਮ ਨਾਲ ਬਚ ਸਕਦੇ ਹਾਂ। ਸਰ, ਤੁਹਾਡੇ ਕੋਲੋਂ ਕਿ ਚੂੰਕਿ ਇੱਕ ਅਭਿਆਨ ਨੂੰ ਚਲਾਉਣ ਵਾਸਤੇ ਸਰਕਾਰ ਹੀ ਕਾਫੀ ਨਹੀਂ ਹੁੰਦੀ, ਇਹਦੇ ਵਿੱਚ ਲੋਕਾਂ ਦਾ ਜੁੜਨਾ ਵੀ ਬੜਾ ਇੰਪੋਰਟੈਂਟ ਹੁੰਦਾ। ਸੋ ਲੋਕਾਂ ਨੂੰ ਮੋਟੀਵੇਟ ਕਰਨਾ ਔਰ ਐਨ ਜੀ ਓਜ਼ ਦੀ ਭੂਮਿਕਾ, ਆਮ ਜਨ ਮਾਨਸ ਦੀ ਭੂਮਿਕਾ ਇਸ ਅਭਿਆਨ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਸਰ, ਇਹਦੇ ਵਿੱਚ ਤੁਸੀਂ ਜਿਹੜਾ ਬੇਸਿਕਲੀ ਇਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਸ ਦਾ ਨਾਮ ਚੇਂਜ ਕੀਤਾ ਗਿਆ, ਪ੍ਰਧਾਨ ਮੰਤਰੀ ਭਾਰਤ ਟੀ ਬੀ ਮੁਕਤ ਜਿਹੜਾ ਅਭਿਆਨ ਕੀਤਾ ਗਿਆ, ਉਹਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਇਹਦੇ ਵਿੱਚ ਦੋ ਚੀਜ਼ਾਂ ਜੋੜੀਆਂ।
ਜੀ ਜੀ ਅਭਿਆਨ।
ਇਹਦੇ ਵਿੱਚ ਇੱਕ ਸੀਗਾ ਨਿਕਸ਼ੇ ਪੋਸ਼ਣ, ਦੂਸਰਾ ਸੀਗਾ ਨਿਕਸ਼ੇ ਮਿੱਤਰ।
ਜੀ
ਇਹਦੇ ਵਿੱਚ ਨਿਕਸ਼ੇ ਮਿੱਤਰ ਜਿਹੜਾ ਹੈਗਾ, ਉਹਦੇ ਵਿੱਚ ਇਹਨਾਂ ਇਹਨਾਂ ਨੇ ਕਿਹਾ ਗਿਆ ਕਿ ਤੁਸੀਂ ਆਪਣੇ ਨੇੜਲੇ ਦੇ ਕੋਈ ਵੀ primary health centre, C S C ਜਾਂ ਫਿਰ ਆਪਣੇ ਡਿਸਟ੍ਰਿਕਟ ਟੀ ਬੀ ਆਫੀਸਰ ਇਹਨੂੰ ਮਿਲ ਕੇ ਜਾਂ ਆਨਲਾਈਨ ਵੀ ਹੀ ਨਿਕਸ਼ੇ ਡੋਟ ਇਨ ਜਿਹੜੀ ਹੈਗੀ ਇਹਨਾਂ ਦੀ, ਉਹਦੇ ਉੱਪਰ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ।
ਜੀ
ਉਹ 'ਚ ਭਾਵੇਂ ਇੱਕ ਇੰਡੀਵਿਜੂਅਲ ਵੀ ਕਰ ਸਕਦਾ, ਚਾਹੇ ਉਹਦੇ ਵਿੱਚ ਇੱਕ ਐਨ ਜੀ ਓ ਵੀ ਕਰ ਸਕਦੀ ਹੈ, ਚਾਹੇ ਗਰੁੱਪ ਆਫ ਪੀਪਲ ਵੀ ਕਰ ਸਕਦੇ ਹੈ।
ਜੀ
ਉਹਦੇ ਵਿੱਚ ਆਪਣੇ ਆਪ ਨੂੰ ਤੁਸੀਂ ਉਹਦੇ ਉਹਦੇ ਵਿੱਚ ਤੁਸੀਂ ਇੱਕ ਕੋਈ ਵੀ ਮਰੀਜ਼ ਹੋਵੇ ਜਾਂ ਗਰੁੱਪ ਆਫ ਮਰੀਜ਼ ਹੈ ਜਿਹੜੇ ਟੀ ਬੀ ਦੇ ਮਰੀਜ਼ ਨੇ, ਉਹਨੂੰ ਤੁਸੀਂ ਅਡੋਪਟ ਕਰ ਸਕਦੇ ਹੋ ਤਾਂ ਕਿ ਉਹਦੀ ਹੈਲਪ ਹੋ ਸਕੇ।
ਜੀ
ਕਿਉਂਕਿ ਇੱਕ ਟੀ ਬੀ ਦਾ ਮਰੀਜ਼ ਹੈ, ਬੇਸਿਕਲੀ ਮੈਕਸਿਮਮ ਜਿਹੜੇ ਪੇਸ਼ੈਂਟ ਹੈ ਉਹ ਪੂਅਰ ਕੈਟੇਗਰੀ ਤੋਂ ਆਉਂਦੇ ਆ। ਜੇ ਕੋਈ ਪੇਸ਼ੈਂਟ ਹੈਗਾ ਤੇ ਉਹ ਫਿਰ ਉਹਦੀ ਦਿਹਾੜੀ ਟੁੱਟਦੀ ਹੈ, ਉਹਦੇ ਪਰਿਵਾਰ ਦੇ ਜਿਹੜਾ ਇਫੈਕਟ ਪੈਂਦਾ।
ਜੀ
ਤੇ ਉਹਦੇ ਲਈ ਪ੍ਰਧਾਨ ਮੰਤਰੀ ਜੀ ਨੇ ਇਹ ਕੀਤਾ ਸੀਗਾ ਕਿ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਅਡੋਪਟ ਕਰੋ। ਉਹਦੇ ਵਿੱਚ ਉਹਨਾਂ ਨੇ ਤੁਸੀਂ ਜਾਂ ਉਹਦੇ ਮਹੀਨੇ ਦੇ ਮਹੀਨੇ ਉਹਨਾਂ ਨੂੰ ਰਾਸ਼ਨ ਦੇ ਸਕਦੇ ਹੋ ਜਾਂ ਉਹਦੀ ਕੋਈ ਵੀ ਜਿਹੜੀ ਨੀਡ ਹੈਗੀ ਉਹ ਤੁਸੀਂ ਨਿਕਸ਼ੇ ਮਿੱਤਰ ਰਾਹੀਂ ਪੂਰੀ ਕਰ ਸਕਦੇ।
ਪੂਰੀ ਗੱਲ।
ਇਹਦੇ ਉਹਨਾਂ ਨੇ ਬ੍ਰਾਂਡ ਐਂਬੈਸਡਰ ਸੀਗੇ ਉਹ ਆਪਣੇ ਦੀਪਾ ਮਲਿਕ ਜੀ ਸੀਗੇ, ਜਿਹੜੇ ਦੀਪਾ ਮਲਿਕ ਹੈਗੇ ਨਾ ਆਪਣੇ ਪੈਰਾ ਓਲੰਪਿਕ, ਤੇ ਉਹਨਾਂ ਨੂੰ ਉਹਨਾਂ ਦਾ ਬ੍ਰਾਂਡ ਐਂਬੈਸਡਰ ਬਣਾਇਆ।
ਜੀ ਜੀ
ਫਿਰ ਦੂਜਾ ਇਹਦੇ ਵਿੱਚ ਇੱਕ ਇਹਨਾਂ ਨੇ ਬਣਾਇਆ ਨਿਕਸ਼ੇ ਪੋਸ਼ਣ। ਨਿਕਸ਼ੇ ਪੋਸ਼ਣ ਦੇ ਵਿੱਚ ਜਿਹੜਾ ਇੱਕ ਸਰਕਾਰ ਇੱਕ ਪਾਰਟਿਕੂਲਰ ਅਮਾਊਂਟ ਜਿਹੜਾ ਉਹ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਉਂਦੀ ਟੀ ਬੀ ਦੇ ਪੇਸ਼ੈਂਟ ਦੇ, ਤਾਂ ਕਿ ਤੁਸੀਂ ਮਹੀਨੇ ਦੇ ਮਹੀਨੇ ਉਹਦੀ ਡਾਈਟ ਲੈ ਸਕੋ।
ਜੀ ਜੀ। ਸੋ ਇਕਨੋਮਿਕਲੀ ਵੀ ਸਰਕਾਰ ਇਹਦੇ ਵਿੱਚ ਮਦਦ ਜਿਹੜੀ ਆ ਪੇਸ਼ੈਂਟ ਦੀ ਕਰਦੀ।
ਹਾਂਜੀ, ਬਿਲਕੁਲ ਕਰ ਰਹੀ ਹੈ।
ਸਰ, ਮੈਂ ਡਾਕਟਰ ਮਨੋਜ ਤੁਹਾਡੇ ਕੋਲੋਂ ਕਿ ਸਰੀਰਕ ਤੇ ਮਾਨਸਿਕ ਕਾਰਨ ਵੀ ਮੰਨੇ ਜਾਂਦੇ, ਮੈਂ ਇਹੋ ਜਿਹਾ ਸੁਣਿਆ ਕਿ ਇਹਦੇ ਦੋਨੇ ਕਾਰਨ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੇ। ਸੋ ਇਹਨਾਂ ਬਾਰੇ ਅਗਰ ਚਰਚਾ ਕਰੀਏ ਤਾਂ ਤੁਸੀਂ ਇਸ ਬਿਮਾਰੀ ਦੇ ਅਭਿਆਨ ਬਾਰੇ ਔਰ ਇਸ ਬਿਮਾਰੀ ਬਾਰੇ ਥੋੜਾ ਦੱਸੋ ਕਿ ਕੀ ਕਾਰਨ ਹੋ ਸਕਦਾ।
ਹਾਂਜੀ ਸਰ, ਆਯੁਰਵੇਦ 'ਚ ਨਾ ਹਰ ਕੋਈ ਵੀ ਬਿਮਾਰੀ, ਮੈਂ ਸਿਰਫ ਇਸ ਟੀਬੀ ਦੀ ਨਹੀਂ ਗੱਲ ਕਰਦਾ, ਜਿੱਦਾਂ ਟੀਬੀ ਨੂੰ ਆਯੁਰਵੇਦ 'ਚ ਰਾਜ ਯਕਸ਼ਮਾ ਕਹਿੰਦੇ ਨੇ, ਤੇ ਉਹਦੇ ਵੀ ਦੋ ਕਾਰਨ ਮੰਨੇ ਜਾਂਦੇ ਨੇ।
ਜੀ
ਇੱਕ ਤੇ ਸਰੀਰਕ ਕਾਰਨ ਕਿ ਆਪਾਂ ਅੱਛਾ ਆਹਾਰ ਨਹੀਂ ਲੈ ਰਹੇ, ਜੋ ਆਪਾਂ ਅੱਛਾ ਖਾਣਾ ਨਹੀਂ ਖਾ ਰਹੇ, ਉਹਦੇ ਨਾਲ ਕੀ ਆਪਣੇ ਸਰੀਰ ਦਾ ਪੂਰਾ ਪੋਸ਼ਣ ਨਹੀਂ ਹੋ ਰਿਹਾ ਤੇ ਜਿੰਨੀ ਇਮਿਊਨਿਟੀ ਬਿਲਡ ਅਪ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਰਹੀ।
ਜੀ
ਉਹਦੇ ਨਾਲ ਕੀ ਹੈ, ਕੋਈ ਵੀ ਜਿਹੜਾ ਪਰਜੀਵੀ ਹੈ, ਜੀਵਾਣੂ ਹੈ, ਉਹ ਆਪਣੇ ਸਰੀਰ 'ਚ ਐਂਟਰ ਕਰੇਗਾ, ਆਪਣਾ ਜਿਹੜਾ ਇਮਿਊਨ ਸਿਸਟਮ ਉਹਦੇ ਖਿਲਾਫ ਨਹੀਂ ਲੜ ਪਾਏਗਾ ਤੇ ਉਹ ਸਰੀਰ 'ਚ ਬਿਮਾਰੀ ਪੈਦਾ ਕਰੇਗਾ। ਠੀਕ ਹੈ। ਦੂਸਰਾ ਹੈ ਮਾਨਸਿਕ ਕਾਰਨ। ਮਾਨਸਿਕ, ਆਪਾਂ ਜਿੰਨੇ ਮੈਂਟਲੀ ਸਟਰੋਂਗ ਹੋਵਾਂਗੇ, ਹਨਾ ਜੀ, ਜਿੰਨੇ ਮੈਂਟਲੀ ਆਪਾਂ ਸਟਰੋਂਗ ਹੋਵਾਂਗੇ, ਉਨਾ ਹੀ ਆਪਾਂ ਕਿਸੇ ਬਿਮਾਰੀ ਤੋਂ ਵੀ ਬਚ ਸਕਦੇ ਹਾਂ। ਪਹਿਲੀ ਗੱਲ, ਆਪਾਂ ਮੈਂਟਲੀ ਸਟਰੋਂਗ ਹੋਵਾਂਗੇ ਤੇ ਆਪਾਂ ਧਿਆਨ ਰੱਖਾਂਗੇ ਆਪਣੇ ਆਸ-ਪਾਸ ਦਾ, ਆਪਣੇ ਖਾਣੇ ਦਾ। ਬਾਈ ਚਾਂਸ ਜੇ ਫੇਰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਮਾਨਸਿਕ ਤੌਰ ਤੇ ਜੇ ਆਪਾਂ ਸਟਰੋਂਗ ਹੋਵਾਂਗੇ ਤੇ ਉਸ ਬਿਮਾਰੀ ਦਾ ਆਪਾਂ ਡਟ ਕੇ ਮੁਕਾਬਲਾ ਵੀ ਕਰ ਸਕਾਂਗੇ। ਇਸ ਲਈ ਆਯੁਰਵੇਦ 'ਚ ਦੋਨੋਂ ਹੀ ਕਾਰਨ ਮੰਨੇ ਗਏ ਨੇ, ਸਰੀਰਕ ਤੇ ਮਾਨਸਿਕ ਦੋਨੋਂ ਕਾਰਨ ਹੀ ਮੰਨੇ ਗਏ ਨੇ ਬਿਮਾਰੀ ਦੇ।
ਸੋ ਦੋਨੋਂ ਚੀਜ਼ਾਂ ਜਿਹੜੀਆਂ ਸਾਨੂੰ ਮੈਂਟਲੀ ਤੌਰ ਦੇ ਉੱਤੇ ਵੀ ਆਪਣੇ ਆਪ ਨੂੰ ਸਟਰੋਂਗ ਰੱਖਣਾ ਚਾਹੀਦਾ, ਔਰ ਇਸ ਤਰ੍ਹਾਂ ਅਗਰ ਅਸੀਂ ਮਹਿਸੂਸ ਕਰਾਂਗੇ ਕਿ ਅਸੀਂ ਤੰਦਰੁਸਤ ਆ ਤਾਂ ਉਹਦੇ ਨਾਲ ਵੀ ਅਸੀਂ ਬਿਮਾਰੀ ਲੜਨ ਵਾਸਤੇ ਕਾਫੀ ਮਦਦਗਾਰ ਇਹ ਸਾਬਤ ਹੋ ਸਕਦਾ। ਸਰ, ਇਮਿਊਨਿਟੀ ਬੂਸਟਿੰਗ ਦੇ ਉੱਤੇ ਆਯੁਰਵੈਦਾ ਪੱਧਤੀ ਬਹੁਤ ਜ਼ਿਆਦਾ ਜ਼ੋਰ ਦਿੰਦੀ, ਜਿਸ ਤਰ੍ਹਾਂ ਹੁਣੇ ਸਰ ਨੇ ਵੀ ਦੱਸਿਆ ਡਾਈਟਰੀ ਪਲਾਨਸ ਇਹਦੇ ਵਾਸਤੇ ਬਣਾਏ ਜਾਂਦੇ। ਸੋ ਕੋਵਿਡ ਦੇ ਵਿੱਚ ਵੀ ਅਸੀਂ ਦੇਖਿਆ ਕਿ ਇਹ ਚੀਜ਼ ਬੜੀ ਉੱਭਰ ਕੇ ਸਾਹਮਣੇ ਆਈ ਸੀ ਕਿ ਜਿਹਦੀ ਇਮਿਊਨਿਟੀ ਸਟਰੋਂਗ ਹੈ ਉਹ ਬੰਦਾ ਹੀ ਸਰਵਾਈਵ ਕਰ ਸਕਦਾ। ਸੋ ਇਹਦੇ ਨਾਲ ਕਿਸ ਤਰੀਕੇ ਦੇ ਨਾਲ ਦੋਨਾਂ ਬਿਮਾਰੀਆਂ ਨੂੰ ਡਿਫਰੈਂਸ਼ੀਏਟ ਕਰਕੇ ਦੇਖ ਸਕਦੇ, ਕਿਉਂਕਿ ਸਿੰਪਟਮਸ ਆਲਮੋਸਟ ਸਾਨੂੰ ਸੇਮ ਨਜ਼ਰ ਆਉਂਦੇ, ਸੋ ਕਿਸ ਤਰੀਕੇ ਨਾਲ ਇਹਨੂੰ ਅਸੀਂ ਅਲੱਗ?
ਸਰ, ਬੇਸਿਕਲੀ ਤਾਂ ਜਿਹੜਾ ਟੀਬੀ ਹੈ, ਟੀਬੀ ਤਾਂ ਬੇਸਿਕਲੀ ਤੁਹਾਨੂੰ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਕਰਕੇ, ਬੈਕਟੀਰੀਆ ਕਰਕੇ ਹੋ ਰਿਹਾ, ਤੇ ਸਾਰਸ ਕੋਵਿਡ ਸੀ ਉਹ ਵਾਇਰਸ ਕਰਕੇ ਹੋ ਰਿਹਾ ਸੀਗਾ। ਤੇ ਦੂਸਰੀ ਚੀਜ਼ ਹੈਗੀ ਹੈ ਸਰ, ਸਿੰਪਟਮਸ ਇੱਕ ਕੁਝ ਹੱਦ ਤੱਕ ਸੇਮ ਆ ਰਹੇ ਹੈ, ਹਨਾ।
ਜੀ,
ਤੇ ਲੇਕਿਨ ਆਪਾਂ ਹੁਣ ਇਹ ਕਹੀਏ ਕਿ ਜਿਹੜਾ ਹੁਣ ਟਿਊਬਰਕਲੋਸਿਸ ਹੈ, ਟਿਊਬਰਕਲੋਸਿਸ ਦੇ ਵਿੱਚ ਲੇਕਿਨ ਉਹ ਕੋਵਿਡ ਹੁਣ ਕਾਫੀ ਹੱਦ ਤੱਕ ਰਿਡਿਊਸ ਹੋ ਗਿਆ ਜਾਂ ਖਤਮ ਹੋ ਗਿਆ, ਹੁਣ ਆਪਾਂ ਕਹੀਏ ਨਾ ਦੇ ਬਰਾਬਰ ਹੈ, ਲੇਕਿਨ ਟਿਊਬਰਕਲੋਸਿਸ ਹਾਲੇ ਵੀ ਹੈਗਾ।
ਜੀ।
ਠੀਕ ਹੈ, ਤੇ ਟਿਊਬਰਕਲੋਸਿਸ ਹਾਲੇ ਵੀ ਇਫੈਕਟ ਕਰ ਰਿਹਾ। ਤੁਸੀਂ ਅਗਰ ਇਹ ਮੰਨੋ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਤੀਹ ਹਜ਼ਾਰ ਦੀ ਆਬਾਦੀ ਪਰ ਡੇ ਪੂਰੇ ਵਰਲਡ ਦੇ ਵਿੱਚ ਇਫੈਕਟ ਹੋ ਰਹੀ ਹੈ, ਉਹਦੇ ਚੋਂ ਤਕਰੀਬਨ ਲਾ ਕੇ ਚੱਲੋ ਕਿ ਪੰਤਾਲੀ ਸੌ ਦੀ ਪੰਤਾਲੀ ਸੌ ਪਰ ਡੇ ਡੈਥ ਵੀ ਹੋ ਰਹੀ ਹੈ ਇਹਦੇ ਕਰਕੇ, ਟੀਬੀ ਦੇ ਕਰਕੇ ਪੂਰੇ ਵਰਲਡ ਦੇ ਵਿੱਚ। ਤੇ ਲੇਕਿਨ ਆਪਾਂ ਇਹਨੂੰ ਟੀਬੀ ਦਾ ਜਿਹੜਾ ਹੈਗਾ, ਟੀਬੀ ਬੇਸਿਕਲੀ ਕਿਹਨੂੰ ਇਫੈਕਟ ਕਰ ਰਿਹਾ? ਉਹ ਇਫੈਕਟ ਕਰ ਰਿਹਾ ਜਿਹਦੀ ਇਮਿਊਨਿਟੀ ਡਾਊਨ ਹੈ ਬਿਲਕੁਲ।
ਜੀ।
ਬੇਸਿਕਲੀ ਕੋਵਿਡ ਵੀ ਕਰਦਾ ਸੀਗਾ, ਲੇਕਿਨ ਕੋਵਿਡ ਇੱਕ ਨਾਰਮਲ ਬੰਦੇ ਨੂੰ ਵੀ ਮਾਰ ਰਿਹਾ ਸੀਗਾ, ਲੇਕਿਨ ਟੀਬੀ ਜਿਹੜਾ ਹੈਗਾ ਉਹ ਬੇਸਿਕਲੀ ਇਫੈਕਟ ਕਰਦਾ ਉਹਨੂੰ ਜਿਹਦੀ ਇਮਿਊਨਿਟੀ ਡਾਊਨ ਹੈ। ਇਹਦੇ ਜਿੱਦਾਂ ਹੁਣ ਆਪਾਂ ਮੰਨੀਏ ਕਿ ਐਕਸਪੋਜ਼ਰ ਹੋ ਗਿਆ, ਇਹਦਾ ਇੱਕ ਇਨਕੂਬੇਸ਼ਨ ਪੀਰੀਅਡ ਹੁੰਦਾ ਜੋ two to two weeks to ten weeks ਦਾ ਮੰਨਿਆ ਜਾਂਦਾ ਇਹਦਾ incubation period. Mycobacterium tuberculosis incubation period ਕੀ ਹੁੰਦਾ ਕਿ ਬੈਕਟੀਰੀਆ ਅੰਦਰ ਗਿਆ ਤੇ ਕਿੰਨੀ ਦੇਰ ਬਾਅਦ ਉਹਨੇ ਐਕਸਪੋਜ਼ ਕੀਤਾ, ਠੀਕ ਹੈ ਜੀ, ਤੇ ਉਹ ਤੁਹਾਡੇ ਅੰਦਰ ਕਿੰਨੀ ਦੇਰ ਦਾ ਰਹਿ ਰਿਹਾ, ਉਹ two weeks to ten weeks ਮੰਨਿਆ ਜਾਂਦਾ। ਉਹਦੇ ਚ ਐਕਸਪੋਜ਼ਰ ਆ ਜਾਂਦਾ ਹੈ, ਫਿਰ ਲੇਟੈਂਟ ਆ ਜਾਂਦਾ ਤੇ ਐਕਟਿਵ ਫੇਜ਼ ਆ ਜਾਂਦੀ ਹੈ।
ਕਈ ਵਾਰ ਅਸੀਂ ਹੁਣ ਮੰਨੋ ਨਾਰਮਲ ਹੈ, ਸਾਡੇ ਅੰਦਰ ਬੈਕਟੀਰੀਆ ਪਿਆ ਰਹੇਗਾ, ਲੇਕਿਨ ਅਗਰ ਉਹ ਬੈਕਟੀਰੀਆ ਪਿਆ ਹੋਇਆ ਬਾਡੀ ਨੇ ਕੱਢਿਆ ਨਹੀਂ ਤੇ that is ਲੇਟੈਂਟ ਫੇਸ, ਠੀਕ ਹੈ ਜੀ।
ਜੀ ਜੀ
ਤੇ ਜੇ ਉਹ ਇੱਕਦਮ ਸਾਡੀ ਜਿਸ ਦਿਨ ਇਮਿਊਨਿਟੀ ਡਾਊਨ ਹੋਈ, ਜਿਸ ਵੇਲੇ ਉਹ ਇੱਕਦਮ ਉਹਨੇ ਐਕਟੀਵੇਟ ਹੋ ਗਿਆ ਅੰਦਰ ਤੇ ਉਹਨੇ ਆਪਣਾ ਜਿਹੜਾ ਰੰਗ ਦਿਖਾਣਾ ਸ਼ੁਰੂ ਕਰਤਾ ਜੀ।
ਇੰਪੈਕਟ ਨੁਕਸਾਨ ਜਿਹੜਾ ਹੈ ਜੀ।
ਹਾਂਜੀ।
ਸਰ, ਡਾਕਟਰ ਮਨੋਜ, ਮੈਂ ਤੁਹਾਡੇ ਕੋਲੋਂ, ਚੂੰਕਿ ਇਹਦੇ ਵਾਸਤੇ ਅਲੱਗ-ਅਲੱਗ ਪੱਧਤੀਆਂ ਜਿਹੜੀਆਂ ਟਰੀਟਮੈਂਟ ਦੀਆਂ ਸਾਡੇ ਸਾਹਮਣੇ ਆਉਂਦੀਆਂ, ਐਲੋਪੈਥੀ ਹੈ, ਹੋਮਿਓਪੈਥੀ ਹੈ, ਆਯੁਰਵੈਦਿਕ ਹੈ। ਸੋ ਜਦੋਂ ਇੱਕ ਪੇਸ਼ੈਂਟ ਮੰਨ ਲਓ ਐਲੋਪੈਥੀ ਦੇ ਵਿੱਚ ਆਪਣੀ ਟਰੀਟਮੈਂਟ ਕਰਾਉਂਦਾ ਪਿਆ ਤੇ ਉਹ ਸਾਈਮਲਟੇਨੀਅਸਲੀ ਆਯੁਰਵੈਦਿਕ ਪੱਧਤੀ ਦੇ ਵਿੱਚ ਵੀ ਆਪਣੀ ਟਰੀਟਮੈਂਟ ਲੈਣਾ ਚਾਹੁੰਦਾ, ਕੀ ਇਹ ਸਾਈਡ ਬਾਈ ਸਾਈਡ ਚੱਲ ਸਕਦੀਆਂ ਸਾਰੀਆਂ ਪੱਧਤੀਆਂ?
ਹਾਂਜੀ ਸਰ, ਜੋ ਐਲੋਪੈਥਿਕ 'ਚ ਟ੍ਰੀਟਮੈਂਟ ਚੱਲਦੀ ਹੈ ਜੀ, ਉਹ ਪੂਰਾ ਇੱਕ ਪ੍ਰੋਸੀਜਰ ਹੁੰਦਾ ਕਿ ਇੰਨੇ ਟਾਈਮ ਲਈ ਦਵਾਈ ਖਾਣੀ ਹੈ, ਠੀਕ ਹੈ ਜੀ।
ਜੀ ਜੀ
ਉਹਦੇ ਰੈਗੂਲਰ ਟੈਸਟਸ ਹੁੰਦੇ ਨੇ ਉਸ ਤੋਂ ਬਾਅਦ ਕਿ ਉਹ ਹੱਲੇ ਵੀ ਬੈਕਟੀਰੀਆ ਆ ਰਿਹਾ ਕਿ ਨਹੀਂ ਆ ਰਿਹਾ, ਠੀਕ ਹੈ ਜੀ।
ਜੀ ਜੀ
ਉਹਦੇ ਨਾਲ ਸਰ ਸਾਡੇ ਨਾਲ ਆਯੁਰਵੇਦ 'ਚ ਇੱਕ ਬੜਾ ਯੂਨੀਕ ਕਨਸੈਪਟ ਹੈ ਓਜ ਦਾ, ਓਜ ਵਰਧਨ।
ਜੀ
ਓਜ ਵਰਧਨ ਮੀਨਸ ਇਹਨੂੰ ਅਗਰ ਆਪਾਂ ਆਮ ਭਾਸ਼ਾ 'ਚ ਕਹੀਏ ਕਿ ਬਾਡੀ ਦੀ ਇਮਿਊਨਿਟੀ ਬਿਲਡ ਅਪ, ਉਹਦੇ ਲਈ ਆਪਾਂ ਕਾਫੀ ਚੀਜ਼ਾਂ ਹੈ ਜਿਨ੍ਹਾਂ ਦਾ ਆਪਾਂ ਆਯੁਰਵੇਦ 'ਚ ਪ੍ਰਯੋਗ ਕਰ ਸਕਦੇ ਆ।
ਜੀ
ਇੱਕ ਹੋਰ ਸਰ ਬੜਾ ਕੰਸੈਪਟ ਹੈ ਆਯੁਰਵੇਦ 'ਚ ਜਠਰਾਗਨੀ ਦਾ। ਜਠਰਾਗਨੀ ਮਤਲਬ ਤੁਹਾਡੀ ਡਾਈਜੈਸਟਿਵ ਪਾਵਰ ਕਿੱਦਾਂ ਦੀ ਹੈ।
ਜੀ
ਆਯੁਰਵੇਦ 'ਚ ਬਹੁਤ ਜ਼ੋਰ ਦਿੱਤਾ ਜਾਂਦਾ ਹੈ ਡਾਈਜੈਸਟਿਵ ਪਾਵਰ ਤੇ, ਜਠਰਾਗਨੀ ਤੇ, ਕਿ ਤੁਸੀਂ ਜੋ ਖਾ ਰਹੇ ਹੋ ਉਹ ਤੁਹਾਡਾ ਸਰੀਰ ਪਚਾ ਕੇ ਉਹਨੂੰ ਤੁਹਾਡੀ ਬਾਡੀ ਨੂੰ ਐਨਰਜੀ, ਬਾਡੀ ਨੂੰ ਇਮਿਊਨਿਟੀ, ਇਹ ਸਭ ਕੁਝ ਦੇ ਰਿਹਾ ਹੈ ਕਿ ਨਹੀਂ ਦੇ ਰਿਹਾ, ਠੀਕ ਹੈ ਜੀ।
ਜੀ ਜੀ
ਫਿਰ ਇੱਕ ਕੰਸੈਪਟ ਆਉਂਦਾ ਜੀ ਰਸਾਇਣ ਥੈਰੇਪੀ। ਆਯੁਰਵੇਦ 'ਚ ਨਾ ਇੱਕ ਰਸਾਇਣ ਥੈਰੇਪੀ ਹੈ। ਰਸਾਇਣ ਥੈਰੇਪੀ ਜ਼ਰੂਰੀ ਨਹੀਂ ਹੈ ਕਿ ਇੱਕ ਇੱਕ ਰੋਗੀ ਲਈ ਹੀ ਹੋਵੇ, ਇੱਕ ਪੇਸ਼ੈਂਟ ਲਈ ਹੋਵੇ। ਉਹ ਇੱਕ ਨਾਰਮਲ ਬੰਦਾ ਜਿਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਉਹ ਵੀ ਰਸਾਇਣ ਦਾ ਸੇਵਨ ਕਰ ਸਕਦਾ ਹੈ। ਉਹ ਵੀ ਮੈਂ ਤੁਹਾਨੂੰ ਕਿਹਾ ਨਾ ਕਿ ਛੇ ਸੀਜ਼ਨਸ, ਛੇ ਰਿਤੂਆਂ ਮੰਨੀਆਂ।
ਡਾਕਟਰ ਸਾਹਿਬ, ਮੈਂ ਇਹਦੇ ਵਿੱਚ ਤੁਹਾਡੇ ਕੋਲ, ਮੰਨ ਲਓ ਕੋਈ ਪੇਸ਼ੈਂਟ ਜਿਹੜਾ ਨਾਰਮਲ ਡਾਈਟ ਲੈਂਦਾ, ਕੀ ਅਸੀਂ ਓਨੇ ਪੌਸ਼ਟਿਕ ਤੱਤਵ ਲੈ ਪਾਉਂਦੇ ਡੇਲੀ ਡਾਈਟ ਦੇ ਵਿੱਚ ਜਿਹਦੇ ਨਾਲ ਸਾਡੀ ਇਮਿਊਨਿਟੀ ਬੂਸਟ ਹੋ ਸਕੇ, ਜਾਂ ਕੁਝ ਐਕਸਟਰਾ ਸਾਨੂੰ ਕਰਨ ਦੀ ਲੋੜ ਆ ਆਪਣੀ ਡਾਈਟ 'ਚ?
ਹਾਂਜੀ ਬਿਲਕੁਲ ਜੀ। ਪਹਿਲੀ ਗੱਲ ਤਾਂ ਜੋ ਆਪਾਂ ਨਾਰਮਲ ਡਾਈਟ ਲੈ ਰਹੇ ਹਾਂ ਨਾ, ਮੈਂ ਫਿਰ ਉਹੀ ਕਿਹਾ ਨਾ, ਆਪਾਂ ਨੂੰ ਢਿੱਡ ਭਰਨ ਲਈ ਨਹੀਂ, ਆਪਾਂ ਨੂੰ ਪੋਸ਼ਣ ਲਈ ਖਾਣਾ ਚਾਹੀਦਾ।
ਜੀ।
ਬਈ ਸਰੀਰ ਦਾ ਪੋਸ਼ਣ ਹੋ ਰਿਹਾ, ਤੁਹਾਡੀ ਡਾਈਟ 'ਚ ਪ੍ਰੋਪਰ ਤੁਹਾਨੂੰ ਨਿਊਟਰੀਐਂਟਸ ਮਿਲ ਰਹੇ ਆ ਜੋ ਤੁਹਾਡੀ ਬਾਡੀ ਨੂੰ ਕਿਸੇ ਵੀ ਬਿਮਾਰੀ ਨਾਲ, ਕਿਸੇ ਵੀ ਕੀਟਾਣੂ ਨਾਲ, ਕਿਸੇ ਵੀ ਬੈਕਟੀਰੀਆ ਜਾਂ ਵਾਇਰਸ ਦੇ ਨਾਲ ਲੜਨ ਲਈ ਉਹ ਸਟਰੋਂਗ ਕਰ ਰਹੇ ਨੇ ਕਿ ਨਹੀਂ ਕਰ ਰਹੇ, ਠੀਕ ਹੈ। ਇਸੇ ਕਨਸੈਪਟ ਤੇ ਮੈਂ ਆ ਰਿਹਾ ਕਿ ਇੱਕ ਨਾ ਆਯੁਰਵੇਦ 'ਚ ਰਸਾਇਣ ਥੈਰੇਪੀ ਹੈ। ਜਿੱਦਾਂ ਮੈਂ ਕਿਹਾ ਨਾ ਛੇ ਰਿਤੂਆਂ ਆਪਣੀਆਂ ਆਯੁਰਵੇਦ 'ਚ ਮੰਨੀਆਂ, ਹਰ ਰਿਤੂ ਦੇ ਹਿਸਾਬ ਨਾਲ ਇੱਕ ਅਲੱਗ ਰਸਾਇਣ ਹੁੰਦਾ ਕਿ ਤੁਹਾਨੂੰ ਇਸ ਪਾਰਟਿਕੂਲਰ ਸੀਜ਼ਨ 'ਚ ਇਹ ਚੀਜ਼ ਖਾਣੀ ਚਾਹੀਦੀ ਹੈ, ਠੀਕ ਹੈ ਜੀ।
ਜੀ
ਇਹ ਰਸਾਇਣ ਜੋ ਹੈ, ਰਸਾਇਣ ਦਾ ਮਤਲਬ ਹੁੰਦਾ ਜੋ ਤੁਹਾਡੀ ਬਾਡੀ ਨੂੰ ਇੰਨਾ ਕੁ ਸਟਰੋਂਗ ਕਰ ਦੇਵੇ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ, ਕਿ ਤਾਂ ਕਿ ਤੁਸੀਂ ਕਿਸੇ ਵੀ ਬਿਮਾਰੀ ਦਾ ਡਟ ਕੇ ਸਾਹਮਣਾ ਕਰ ਸਕੋ।
ਜੀ ਜੀ
ਆਪਣੇ ਜਲੰਧਰ ਡਿਸਟ੍ਰਿਕਟ 'ਚ ਹੀ ਨਾ ਬਹੁਤ ਸਾਰੀਆਂ ਆਯੁਰਵੈਦਿਕ ਡਿਸਪੈਂਸਰੀਜ਼ ਨੇ, ਸਰਕਾਰੀ ਆਯੁਰਵੈਦਿਕ ਡਿਸਪੈਂਸਰੀ। ਤੁਸੀਂ ਉੱਥੇ ਲੋਕ ਉੱਥੇ ਜਾ ਕੇ ਡਾਕਟਰ ਨਾਲ ਗੱਲ ਕਰਕੇ, ਜਿੱਦਾਂ ਹੁਣ ਪਿੱਛੇ ਜਿਹਾ ਪ੍ਰਕਿਰਤੀ ਪਰੀਖਣ ਹੋਇਆ, ਹਰ ਬੰਦੇ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਉਹਦਾ ਇੱਕ ਅਲੱਗ ਰਸਾਇਣ ਡਿਸਾਈਡ ਕੀਤਾ ਜਾਂਦਾ ਹੈ।
ਜੀ।
ਠੀਕ ਹੈ ਜੀ, ਉਸ ਦੇ ਹਿਸਾਬ ਨਾਲ ਹੀ ਉਹ ਆਪਣੀ ਡਾਈਟ ਪਲਾਨ, ਕੀ ਉਹਨੇ ਖਾਣਾ ਹੈ, ਕੀ ਉਹਨੇ ਨਾਲ ਰਸਾਇਣ ਸੇਵਨ ਕਰਨਾ।
ਸੋ ਆਪਣੀ ਡਾਈਟ ਜਿਹੜੀ ਹੈ ਉਸ ਦੇ ਬਾਰੇ ਜ਼ਰੂਰ ਸਾਨੂੰ ਕੌਨਸ਼ੀਅਸ ਹੋਣ ਦੀ ਲੋੜ।
ਬਿਲਕੁਲ ਜੀ।
ਸਰ, ਇਹਦੇ ਵਿੱਚ ਜਿਸ ਤਰ੍ਹਾਂ ਸਾਡੀ ਓਵਰਆਲ ਚਰਚਾ ਦੇ ਸਾਹਮਣੇ ਆਇਆ ਕਿ ਅਵੇਅਰਨੈਸ ਦੀ ਬੜੀ ਕਮੀ ਹੈ, ਅਵੇਅਰਨੈਸ ਕਰਨ ਵਾਸਤੇ ਕੀ ਕੁਝ ਖਾਸ ਉਪਰਾਲੇ ਅਸੀਂ ਦੂਰਦਰਸ਼ਨ ਵੱਲੋਂ ਵੀ ਇਸ ਵੇਲੇ ਇਹ ਪ੍ਰੋਗਰਾਮ ਜਿਹੜਾ ਅਵੇਅਰਨੈਸ ਵਾਸਤੇ ਕਰ ਰਹੇ, ਹੋਰ ਕੀ ਖਾਸ ਕੀਤਾ ਜਾ ਸਕਦਾ ਤਾਂ ਕਿ ਜਨ ਮਾਨਸ ਜਿਹੜਾ ਇਸ ਅਭਿਆਨ ਦੇ ਵਿੱਚ ਜੁੜੇ ਔਰ ਅਸੀਂ ਭਾਰਤ ਨੂੰ ਟੀ ਬੀ ਮੁਕਤ ਜਿਹੜਾ ਉਹ ਕਰ ਸਕੀਏ?
ਬਿਲਕੁਲ ਸਰ। ਸਰ ਇਸ ਟਾਈਮ ਜਿਹੜਾ ਹੰਡਰਡ ਡੇਜ਼ ਪ੍ਰੋਗਰਾਮ ਚੱਲ ਰਿਹਾ, ਉਹਦੇ ਵਿੱਚ ਪਹਿਲੀ ਜਿਹੜੀ ਚੀਜ਼ ਹੈ ਉਹਦੇ ਵਿੱਚ ਇਹੀ ਹੈ ਅਵੇਅਰਨੈਸ।
ਜੀ।
ਉਹਦੇ ਵਿੱਚ ਜਿੱਦਾਂ ਸਾਡੇ ਆਪਣੇ ਆਯੁਰਵੈਦਿਕ ਡਾਕਟਰਸ ਨੇ ਉਹ ਹੋ ਗਏ ਨੇ, ਤੇ ਐਲੋਪੈਥਿਕ ਡਾਕਟਰਸ ਨੇ, ਹੋਮਿਓਪੈਥਿਕ ਡਾਕਟਰਸ ਨੇ, ਪਲੱਸ ਆਸ਼ਾ ਵਰਕਰਸ ਨੇ, ਕਮਿਊਨਿਟੀ ਹੈਲਥ ਆਫੀਸਰਸ ਨੇ, ਇਹ ਸਾਰੇ ਮਿਲ ਕੇ ਇਹਦੇ ਵਿੱਚ ਜਿਹੜਾ ਅਵੇਅਰਨੈਸ ਚੱਲ ਰਿਹਾ।
ਜੀ।
ਅਵੇਅਰਨੈਸ ਦੇ ਨਾਲ ਨਾਲ ਇਹਦੇ ਵਿੱਚ ਹਾਊਸ ਟੂ ਹਾਊਸ ਇਹਦੇ ਵਿੱਚ ਇੱਕ ਸਰਵੇ ਕੀਤਾ ਜਾ ਰਿਹਾ, ਜਿਹਦੇ ਵਿੱਚ ਆਪਾਂ ਵਲਨੇਬਲ ਜਿਹੜੇ ਪੇਸ਼ੈਂਟਸ ਨੇ ਉਹ ਪਲੱਸ ਜਿਨ੍ਹਾਂ ਦੇ ਵਿੱਚ ਕੋਈ ਸਿੰਪਟਮਸ ਹੈਗੇ ਨੇ ਉਹਨਾਂ ਨੂੰ ਲੱਭ ਰਹੇ ਹਾਂ।
ਜੀ। ਜੀ।
ਉਹਨਾਂ ਨੂੰ ਲੱਭ ਕੇ ਉਹਨਾਂ ਦਾ ਜਲਦ ਤੋਂ ਜਲਦ ਜਿਹੜਾ ਹੈਗਾ ਇਹਦੇ ਵਿੱਚ ਉਹਨਾਂ ਦੀ ਡਿਟੈਕਸ਼ਨ ਕਰ ਰਹੇ ਹਾਂ, ਜਿਹੜਾ ਐਕਸਰੇਜ਼ ਕਰਾ ਕੇ, ਸਮੀਅਰ ਟੈਸਟ ਕਰਵਾ ਕੇ, ਹੈ ਨਾ, ਉਹਦੇ ਬਾਅਦ ਨੈਟ ਟੈਸਟ ਕਰਾ ਕੇ, ਤੇ ਉਸ ਤੋਂ ਬਾਅਦ ਉਹਦੇ ਅਗਰ ਕੋਈ ਪੋਜ਼ੀਟਿਵ ਆ ਰਿਹਾ ਤੇ ਜੀ ਜੀ
ਚੂੰਕਿ ਸਮਾਂ ਬੜੀ ਤੇਜ਼ੀ ਦੇ ਨਾਲ ਗੁਜ਼ਰਦਾ ਜਾ ਰਿਹਾ ਔਰ ਮੈਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਮੈਸੇਜ ਦਿਓ ਤਾਂ ਕਿ ਉਹ ਆਪਣੇ ਆਲੇ ਦੁਆਲੇ ਨੂੰ ਸਾਫ਼ ਸਫਾਈ ਰੱਖਣ ਔਰ ਇਸ ਬਿਮਾਰੀ ਤੋਂ ਬਚਾਅ ਕਰ ਸਕਣ, ਕੀ ਕਹਿਣਾ ਚਾਹੋ?
ਜੀ ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਨੂੰ ਵੀ ਤੁਹਾਡੇ ਵਿੱਚ ਜਾਂ ਲਾਗੇ ਛਾਗੇ ਕਿਸੇ ਨੂੰ ਵੀ, ਪਹਿਲੀ ਗੱਲ ਤਾਂ ਕਿਸੇ ਨੂੰ ਸਿੰਪਟਮਸ ਪ੍ਰਾਪਤ ਹੁੰਦੇ ਆ, ਉਹ ਜਲਦ ਤੋਂ ਜਲਦ ਆਪਣੇ ਨੇੜਲੇ ਦੇ ਕਿਸੇ ਵੀ ਸਰਕਾਰੀ hospital, Ayurvedic dispensary, homeopathic dispensary, ਉੱਥੇ ਜਲਦ ਤੋਂ ਜਲਦ ਜਾਵੇ, ਆਪਣੇ ਪਹਿਲੇ ਸਾਰਿਆਂ ਪਹਿਲੇ ਇਲਾਜ ਕਰਵਾਵੇ ਤੇ ਆਪਣੇ ਟੈਸਟ ਕਰਾਉਣ, ਇਲਾਜ ਕਰਵਾਉਣ।
ਜੀ।
ਫਿਰ ਦੂਸਰੀ ਗੱਲ ਹੈਗੀ ਹੈ ਕਿ ਆਪਣੇ ਲਾਗੇ ਛਾਗੇ ਸਫਾਈ ਰੱਖੋ, ਕਿਉਂਕਿ ਇਹਦੇ ਵਿੱਚ ਜਿਹੜਾ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਹੈ ਸਾਰਿਆਂ ਜ਼ਿਆਦਾ ਉੱਥੇ ਹੀ ਫੈਲਦਾ ਜਿੱਥੇ ਗੰਦਗੀ ਹੁੰਦੀ ਹੈ।
ਜੀ।
ਤੇ ਪਲੱਸ ਮੈਂ ਇਹ ਚੀਜ਼ ਕਹਾਂਗਾ ਕਿ ਸਮੋਕਿੰਗ ਵਗੈਰਾ ਛੱਡੋ, ਟੋਬੈਕੋ ਛੱਡੋ,
ਸੋ ਸਾਨੂੰ ਆਪਣੀਆਂ ਆਦਤਾਂ ਜਿਹੜੀਆਂ ਉਸ ਨੂੰ ਦੇਖਣਾ ਪਏਗਾ, ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਪਏਗਾ, ਆਪਣੀ ਡਾਈਟ ਪਲਾਨ ਵਧੀਆ ਤਰੀਕੇ ਨਾਲ ਕਰਨੀ ਪਏਗੀ ਔਰ ਸਰਕਾਰ ਜੋ ਵੀ ਦਿਸ਼ਾ ਨਿਰਦੇਸ਼ ਦਿੰਦੀ ਸਾਨੂੰ ਉਸ ਨੂੰ ਫੋਲੋ ਕਰਨਾ ਪਏਗਾ, ਤਾਂ ਹੀ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ, ਆਪਣੇ ਦੇਸ਼ ਨੂੰ ਟੀ ਬੀ ਮੁਕਤ ਬਣਾਉਣ ਦੇ ਵਿੱਚ ਅਭਿਆਨ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਹਾਂ।
ਉਹ ਸੁਧਾਰਨੀ।
ਆਸ ਕਰਦੇ ਹਾਂ ਕਿ ਅੱਜ ਦੀ ਚਰਚਾ ਨੇ ਕਾਫੀ ਜ਼ਿਆਦਾ ਜਾਗਰੂਕਤਾ ਇਸ ਅਭਿਆਨ ਦੇ ਪ੍ਰਤੀ ਜ਼ਰੂਰ ਪਾਈ ਹੋਵੇਗੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank.